ਨਮਸਕਾਰ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Pankaj Sharma. ਅੱਜ ਲਗਾਤਾਰ ਫੇਰ ਇੱਕ ਵਾਰੀ ਆਪਣਿਆਂ ਦੇ ਨਾਲ ਆਪਣਿਆਂ ਦੀ ਸੇਵਾ ਕਰਨ ਦੇ ਲਈ ਅਜਨਾਲੇ ਸ਼ਹਿਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਹਾਂ। ਕੱਲ੍ਹ ਵੀ ਆਏ ਸੀ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਜੋ ਪਿੰਡਾਂ ਦੀ ਜੋ ਉਹਨਾਂ ਨੇ ਰਸਦ ਮੰਗਵਾਈ ਸੀ, ਜੋ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਆਹ ਚੀਜ਼ ਦੀ ਜ਼ਰੂਰਤ ਆ, ਉਹ ਲੈ ਕੇ ਪਿੰਡਾਂ ਦੇ ਮੋਹਤਬਾਰਾਂ ਵਿਅਕਤੀਆਂ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਜਾਨਵਰਾਂ ਦੇ ਖਾਣੇ ਦਾ ਪ੍ਰਬੰਧ ਨਹੀਂ ਹੋ ਪਾ ਰਿਹਾ, ਜਿਹਦੇ ਲਈ ਅਸੀਂ ਤੂੜੀ, ਚਾਰਾ, ਅਚਾਰ, ਜੋ ਵੀ ਕੁਝ ਪੋਸੀਬਲ ਹੋ ਸਕਿਆ ਸਾਡੇ ਕੋਲੋਂ, ਸਾਡੀ ਟੀਮ ਦੇ ਵੱਲੋਂ ਉਹ ਸਾਰਾ ਲੈ ਕੇ ਆਏ ਹਾਂ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਕਰੋਪੀ, ਇਹ ਜਿਹੜੀ ਇੱਕ ਦੁਖਦਾਈ ਜਿਹੜੀ ਚੀਜ਼ ਵਾਪਰ ਰਹੀ ਆ, ਇਸ ਤੋਂ ਜਲਦੀ ਤੋਂ ਜਲਦੀ ਨਿਜਾਤ ਦਿਵਾਈ ਜਾਵੇ।
ਕਾਰਨ ਜੀ
ਇੱਥੇ ਆਣ ਕੇ ਬਹੁਤ ਹੀ ਮਨ ਦੁਖੀ ਹੁੰਦਾ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਨਿੱਕੇ ਨਿੱਕੇ ਬੱਚੇ, ਬਜ਼ੁਰਗ ਸਾਡੇ ਜਿਹੜੇ ਛੱਤਾਂ 'ਤੇ ਚੜ੍ਹਨ ਦੇ ਲਈ ਮਜਬੂਰ ਹੋ ਗਏ ਨੇ, ਉਹਨਾਂ ਦੇ ਪੂਰੇ ਪੂਰੇ ਕਮਰੇ ਡੁੱਬ ਚੁੱਕੇ ਨੇ, ਬਹੁਤ ਹੀ ਬੁਰੇ ਹਾਲਾਤ ਨੇ। ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਸਿਚੁਏਸ਼ਨ ਜਿਹੜੀ ਆ, ਹਾਲਾਤ ਬਣੇ ਆ, ਇਹਨੂੰ ਠੀਕ ਕਰਨ, ਤਾਂ ਜੋ ਸਾਰਿਆਂ ਸਾਰੇ ਪੂਰੇ ਪਰਿਵਾਰ ਆਪਣੇ ਪਰਿਵਾਰਾਂ ਦੇ ਨਾਲ ਰਲ ਕੇ ਬੈਠ ਸਕਣ। ਸਾਡੇ ਨਾਲ ਸਰਬਜੀਤ ਸਿੰਘ ਸਾਬਾਵਾਲ ਜੀ ਅੰਮ੍ਰਿਤਸਰ ਤੋਂ, ਨਿਤਿਨ ਕੁਮਾਰ ਗੁਰੂ ਨਾਨਕਪੁਰਾ ਤੋਂ, ਸ਼ੇਰਾ ਵੀਰ ਜੀ, ਸਾਡੇ ਹੋਰ ਵੀ ਸੱਜਣ ਜਿਹੜੇ ਸਾਰੇ ਆਏ ਹੋਏ ਨੇ। ਅਸੀਂ ਆਪਣੀ ਸਾਰੀ ਟੀਮ ਦੇ ਵੱਲੋਂ ਪੂਰੇ ਪੰਜਾਬ ਵਾਸੀਆਂ ਦਾ, ਹਰਿਆਣਾ ਵਾਸੀਆਂ ਦਾ ਤੇ ਹੋਰ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਖੜੇ ਨੇ। ਉਹਨਾਂ ਦਾ ਇੱਕ ਇੱਕ ਕਦਮ ਸਿਰ ਮੱਥੇ ਆ। ਪਰਮਾਤਮਾ ਹਮੇਸ਼ਾ ਉਹਨਾਂ ਵੀਰਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ, ਸਾਰੇ ਬਜ਼ੁਰਗਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜਿਨ੍ਹਾਂ ਨੇ ਇੱਕ ਇੱਕ ਲੇਖਾ, ਇੱਕ ਇੱਕ ਕਦਮ ਆਪਣਾ ਇੱਥੇ ਦਿੱਤਾ ਹੈ। ਜਿਹੜੇ ਵੀਰ ਨਹੀਂ ਵੀ ਆ ਸਕੇ, ਘਰੋਂ ਅਰਦਾਸ ਕਰ ਰਹੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹੈਲੋ,
ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਵੀਰਾਂ ਦੇ ਅੱਗੇ ਕਿ ਵੱਧ ਤੋਂ ਵੱਧ ਇਸ ਮੁਸ਼ਕਲ ਦੀ ਘੜੀ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਪੰਜਾਬੀਅਤ ਦੇ ਨਾਲ ਖਲੋਵੋ।
ਜੀ ਹਾਂਜੀ, ਕਿੱਦਾਂ
ਪੰਜਾਬ ਹੀ ਹਮੇਸ਼ਾ ਪੰਜਾਬ ਦੇ ਨਾਲ ਖੜਦਾ ਹੈ।
ਉਧਰ ਹੀ ਜਾਣ ਦੇ। ਵੀਡੀਓ ਕਾਲ ਲਾਓ ਇੱਕ ਮਿੰਟ, ਵੀਡੀਓ ਕਾਲ ਲਾਓ।
ਇਸ ਵਾਰੀ ਬੜੀ ਦੁਖਦਾਈ ਜਿਹੜੀ ਇਹ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ ਕਹਿੰਦੇ ਸੀ ਇਸ ਤਰ੍ਹਾਂ ਦੇ ਹੜ੍ਹ ਦੇ ਹਾਲਾਤ ਹੋਏ ਸੀ, ਉਸ ਤੋਂ ਵੀ ਜ਼ਿਆਦਾ ਜਿਹੜਾ ਭਿਆਨਕ ਜਿਹੜਾ ਹੜ੍ਹ ਦਾ ਇੱਥੇ ਰੂਪ ਅਸੀਂ ਦੇਖ ਰਹੇ ਹਾਂ।
ਗੁਰੂਆ ਪਾਣੀ ਬਹੁਤ ਜ਼ਿਆਦਾ ਤੇ। ਆਹੋ, ਵੀਡੀਓ ਕਾਲ ਤੇ ਲਾਓ ਇੱਕ ਵਾਰੀ।
ਇੱਥੇ ਚਾਰੋਂ ਪਾਸੇ ਜਿੰਨੇ ਵੀ ਖੇਤ ਨੇ, ਜਿੰਨੇ ਵੀ ਨਦੀਆਂ ਜਾਂ ਸੜਕਾਂ, ਇਹ ਇਹ ਇੱਕ ਬਰਾਬਰ ਹੋ ਚੁੱਕੀਆਂ ਨੇ। ਕੁਦਰਤ ਆਪਣੇ ਰੰਗ ਦੇ ਵਿੱਚ ਆ ਚੁੱਕੀ ਹੈ। ਬਹੁਤ ਹੀ ਬੁਰੇ ਹਾਲਾਤ, ਲੇਕਿਨ ਅਸੀਂ ਪਰਮਾਤਮਾ ਅੱਗੇ ਫਿਰ ਵੀ ਇੱਕ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਸਾਰਿਆਂ ਨੂੰ ਖੁਸ਼ ਰੱਖਣਾ। ਇੱਕ ਚੀਜ਼ ਬਹੁਤ ਵਧੀਆ ਸਿੱਖਣ ਨੂੰ ਮਿਲੀ ਇੱਥੇ ਕਿ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਵੀ ਪਾਰਟੀਬਾਜ਼ੀ ਨਹੀਂ, ਸਾਰੇ ਇਕਜੁੱਟ ਹੋ ਕੇ ਇੱਕ ਸਮਾਨ ਹਰ ਕਿਸੇ ਦੀ ਸਹਾਇਤਾ ਕਰ ਰਹੇ ਆ, ਸਾਰੇ ਇੱਕ ਦੂਸਰੇ ਦੇ ਨਾਲ। ਸਭ ਤੋਂ ਵੱਡਾ ਧਰਮ ਇੱਥੇ ਇੱਕੋ ਚੀਜ਼ ਨਿਕਲ ਕੇ ਆਈ ਹੈ, ਉਹ ਹੈਗੀ ਇਨਸਾਨੀਅਤ। ਇਨਸਾਨ ਜਿਹੜਾ ਉਹ ਆਪਣੇ ਇਨਸਾਨਾਂ ਦੇ ਨਾਲ ਖੜੇ ਆ, ਜਾਨਵਰਾਂ ਦੇ ਨਾਲ ਖੜੇ ਆ, ਹਰ ਇੱਕ ਦੇ ਦੁੱਖ ਦਰਦ ਦੇ ਵਿੱਚ ਭਾਈਵਾਲ ਸਾਰੇ ਇਕੱਠੇ ਹੋ ਰਹੇ ਆ।
ਹੈਲੋ। ਉਹ ਨੈਟ ਚਾਲੂ ਕਰੋ ਆਪਣਾ।
ਸੋ ਇਹੀ ਅਪੀਲ, ਇੱਕ ਅਪੀਲ ਕਰਦੇ ਹਾਂ ਹੋਰ ਨੌਜਵਾਨਾਂ ਨੂੰ ਕਿ ਕਈ ਪਿੰਡਾਂ ਨੇ, ਕਈ ਪਿੰਡ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਮੱਗਰੀ ਚਲੀ ਗਈ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਹੁਣ ਜਿਹੜੇ ਪਿੰਡ ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਸਮਾਨ ਚਾਹੀਦਾ ਹੈ, ਕਿਰਪਾ ਕਰਕੇ ਅਸੀਂ ਉਹਨਾਂ ਤੱਕ ਵੀ ਜ਼ਰੂਰ ਸਮਾਨ ਪਹੁੰਚਾਈਏ।
ਵੀਡੀਓ ਕਾਲ ਨਹੀਂ ਲੱਗਣ ਦੀ।
ਸਾਰੇ ਵੀਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਡਟ ਕੇ ਇਸ ਹੜ੍ਹ ਦੀ ਸਿਚੁਏਸ਼ਨ ਦੇ ਵਿੱਚ ਸੇਵਾ ਕਰ ਰਹੇ ਆ। ਸੋ ਸਾਰਿਆਂ ਦੇ ਅੱਗੇ ਇਹੀ ਅਰਦਾਸ ਹੈ, ਬੇਨਤੀ ਹੈ ਕਿ ਪਰਮਾਤਮਾ ਦੇ ਅੱਗੇ ਵੀ ਬੇਨਤੀ ਹੈ ਕਿ ਜ਼ਰੂਰ ਆਪਣੇ ਮਨ ਦੇ ਵਿੱਚ ਵੀ ਅਰਦਾਸ ਕਰਨੀ ਹੈ ਕਿ ਇਸ ਹੜ੍ਹ ਦੀ ਜਿਹੜੀ ਸਥਿਤੀ ਬਣੀ ਆ, ਉਹਨੂੰ ਜ਼ਰੂਰ ਖਤਮ ਕੀਤਾ ਜਾਵੇ। ਪਰਮਾਤਮਾ ਜਲਦੀ ਤੋਂ ਜਲਦੀ ਇੱਕ ਵਾਰੀ ਫੇਰ ਤੋਂ ਸੁਖਾਵਾਂ ਮਾਹੌਲ ਜਿਹੜਾ ਪੰਜਾਬ ਦਾ ਇੱਕ ਵਾਰੀ ਫੇਰ ਤੋਂ ਲੈ ਕੇ ਆਈਏ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੁਕਿਆ ਧਿਆਨ ਨਾਲ।
ਬੋਲੇ ਸੋ ਨਿਹਾਲ। ਕਾਲ।